ਆ ਕਈ ਮੁਸਲਮਾਨ ਏਡੇ ਬੇਦਹਤੇ, ਸਿੱਖਾਂ ਦੇ ਵੱਖਰਾ ਵਕਤਾਂ ਦੇ ਛੱਡੇ ਖੂਹ ਇਹਨਾਂ ਪੂਰ ਕੇ ਵੰਡ ਲਏ ਨੇ ਇਹਨਾਂ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਮੁਸਲਮਾਨ ਸਕਾਲਰ Nasir madni ਸਾਹਿਬ ਦੀ ਅੱਜ ਦੀ ਵੀਡੀਓ ਸਿੱਖ ਤੇ ਮੁਸਲਮਾਨ ਭਾਈਚਾਰੇ ਨੂੰ ਵਧਾਉਣ ਵਾਸਤੇ ਹੈ। Nasir madni ਸਾਹਿਬ ਪੰਜਾਬੀ ਜ਼ੁਬਾਨ ਦੇ ਵਿੱਚ ਸਿੱਖ ਤੇ ਮੁਸਲਮਾਨਾਂ ਦੇ ਬਾਰੇ ਦੱਸ ਰਹੇ ਆ ਕਿ ਸਿੱਖ ਕਿੱਦਾਂ ਦੇ ਆ ਤੇ ਮੁਸਲਮਾਨ ਕਿੱਦਾਂ ਦੇ ਆ। ਵੀਰੋ, ਬਹੁਤ ਹੀ ਵਧੀਆ ਵੀਡੀਓ ਹੈ, ਸੋ ਚੱਲ ਕੇ ਵੀਡੀਓ ਦੇਖਦੇ ਆ ਤੇ ਇਸ ਦੇ ਬਾਰੇ ਜਾਣਦੇ ਆ।
ਆ ਕਈ ਮੁਸਲਮਾਨ ਏਡੇ ਬੇਦਹਤੇ, ਸਿੱਖਾਂ ਦੇ ਵੱਖਰਾ ਵਕਤਾਂ ਦੇ ਛੱਡੇ ਖੂਹ ਇਹਨਾਂ ਪੂਰ ਕੇ ਵੰਡ ਲਏ ਨੇ। ਇਹਨਾਂ ਵੱਟ ਵੀ ਇੰਨੀ ਕੁ ਛੱਡੀ ਏ, ਉੱਤੋਂ ਬੰਦਾ ਲੰਘੇ ਨਾ ਤੇ ਉਹਦਾ ਡਿੱਗ ਕੇ ਮਣਕਾ ਹੀ ਟੁੱਟ ਜਾਂਦਾ ਹੈ। ਕਿਉਂ ਜੀ, ਮੈਂ ਝੂਠੀ ਗੱਲ ਕੀਤੀ? ਆ ਖੂਹ ਪੂਰ ਲਏ ਇਹਨਾਂ। ਉਹ ਕਿੱਲਾ ਕਿੱਲਾ ਉਹਨਾਂ ਛੱਡਿਆ ਹੁੰਦਾ ਸੀ ਕਿ ਆਉਂਦਾ ਜਾਂਦਾ ਰਾਹੀ ਮੁਸਾਫਰ ਡੰਗਰ ਬੰਨ੍ਹ ਕੇ ਇੱਥੋਂ ਪਾਣੀ ਪੀਵੇ। ਹੁਣ ਸਾਡੇ ਮੁਸਲਮਾਨ ਜੇ ਕੋਈ ਵਿੱਚੋਂ ਡੰਡੀ ਪਾ ਕੇ ਲੰਘ ਜਾਣ ਨਾ, ਇਹ ਬਾਬੇ ਅੱਗੇ ਬੇਰੀ ਦੇ ਛਾਪੇ ਰੱਖਦੇ ਨੇ ਵੀ ਇੱਥੋਂ ਲੰਘੇ ਨਾ। ਇਹ ਬਾਹਰ ਲੋਕਾਂ ਨੂੰ ਨਹੀਂ ਪੈਲੀ ਚ ਲੰਘਣ ਦਿੰਦੇ, ਫਿਰ ਘਰ ਨੂੰਹਾਂ ਇਹਨਾਂ ਨੂੰ ਨਹੀਂ ਲੰਘਣ ਦਿੰਦੀਆਂ। ਆਂਦੀਆਂ ਉੱਥੇ ਹਵੇਲੀ ਚ ਮੰਜੀ ਡਾਹ। ਤਾਇਆ, ਮੈਂ ਸੱਚੀਆਂ ਗੱਲਾਂ ਕਰ ਰਿਹਾ ਨਾ? ਬੋਲੋ, ਸੱਚੀ ਨਹੀਂ ਗੱਲ? ਔਰ ਜਿੰਨੇ ਬੈਠੇ ਜੇ, ਮੇਰੀ ਇੱਕ ਇੱਕ ਗੱਲ ਪੱਲੇ ਬੰਨ੍ਹਿਆ ਕਰੋ। ਸਿਆਣੇ ਦਾ ਆਖਿਆ, ਔਲੇ ਦਾ ਖਾਧਾ ਪਤਾ ਬਾਅਦ ਚ ਲੱਗ। ਹੁਣ ਬੋਲੋ ਬਈ, 7 ਸਾਲਾਂ ਚ ਬਾਗ ਦਾ ਮਾਲਕ ਬਣਿਆ ਜਾਣਾ ਸੀ? ਇਮਾਨਦਾਰੀ ਕਿੱਡੀ ਵੱਡੀ ਏ, ਸੁਣਿਆ ਜੇ? ਬਾਗ ਦੇ ਮਾਲਕ ਦਾ ਜਵਾਈ ਬਣ ਗਿਆ। ਨਾ ਧੇਲਾ ਲੱਗਾ, ਬੋਲੋ ਨਾ, ਨਾ ਧੇਲਾ ਲੱਗਾ, ਨਾ ਦਮੜੀ ਲੱਗੀ, ਨਾ ਪੈਸੇ ਲੱਗੇ। ਈਮਾਨ ਨੇ ਉੱਚਿਆਂ ਕੀਤਾ। ਪਤਾ ਨਹੀਂ ਕੰਨੋਂ ਕੰਨ ਬਾਦਸ਼ਾਹ ਨੇ, ਰਈਸ ਨੇ ਨਾ ਚੁੱਲ੍ਹਾ ਵੇਖਿਆ, ਨਾ ਕੁੱਲਾ ਵੇਖਿਆ ਨਾ, ਤੇ ਹਜ਼ਰਤ ਮੁਬਾਰਕ ਦੀਆਂ ਅੱਖਾਂ ਡੁੱਲ੍ਹ ਪਈਆਂ। ਆਂਦਾ, ਬਾਗ ਦਿਆ ਮਾਲਕਾ, ਤੂੰ ਮੇਰਾ ਚੁੱਲ੍ਹਾ ਨਹੀਂ ਵੇਖਿਆ, ਕੁੱਲਾ ਨਹੀਂ ਵੇਖਿਆ, ਤੇ ਐਡੀ ਵੱਡੀ ਅਮਾਨਤ ਮੈਨੂੰ ਦੇਣ ਲੱਗਾ ਏਂ, ਤੈਨੂੰ ਸੋਚ ਨਹੀਂ ਆਈ। ਤੇ ਧੀ ਦੇ ਬਾਪ ਦੀਆਂ ਅੱਖਾਂ ਡੁੱਲ੍ਹ ਪਈਆਂ। ਆਂਦਾ, ਇੱਕੋ ਹੀ ਗੱਲ ਵੇਖੀ ਏ, ਜਿਹੜਾ ਐਸ ਬਾਗ ਦੇ ਵਿੱਚ ਉਹਦੀ ਅਮਾਨਤ ਚ ਖਿਆਨਤ ਨਹੀਂ ਕਰਦਾ, ਮੇਰੀ ਅਮਾਨਤ ਚ ਵੀ ਖਿਆਨਤ ਨਹੀਂ ਕਰੇਗਾ। ਇੱਕੋ ਹੀ ਗੱਲ ਵੇਖ। ਅੱਜ ਸਾਡੀਆਂ ਧੀਆਂ ਦੁਖੀ ਕਿਉਂ ਹੈ? ਅਸੀਂ ਮੁੰਡਿਆਂ ਦੀਆਂ ਪੈਂਟਾਂ ਵੇਹਨੇ, ਅਸੀਂ ਮੁੰਡਿਆਂ ਦੀਆਂ ਕਟਿੰਗਾਂ ਵੇਹਨੇ, ਅਸੀਂ ਮੁੰਡਿਆਂ ਦੇ ਫੈਸ਼ਨ ਵੇਹਨੇ, ਅਸੀਂ ਮੁੰਡਿਆਂ ਦੀਆਂ ਦੁਕਾਨਾਂ ਵੇਹਨੇ, ਅਸੀਂ ਮੁੰਡਿਆਂ ਦਾ ਮਾਲ ਵੇਹਨੇ, ਅਸੀਂ ਮੁੰਡਿਆਂ ਦੇ ਨੱਕ, ਕੰਨ, ਅੱਖਾਂ, ਮੂੰਹ, ਬੁੱਲ੍ਹ, ਆ ਛਿੱਪੀ ਮੂੰਹੇ ਮੂੰਹ ਵੇਹਨੇ ਆਂ ਕਿ ਮੁੰਡਾ ਸੋਹਣਾ ਹੋਵੇ, ਮੂੰਹ ਮੱਥੇ ਲੱਗਦਾ ਹੋਵੇ, ਤੇ ਭਾਵੇਂ ਉਹਦੇ ਮੋਬਾਈਲ 'ਚ 3600 ਕੁੜੀਆਂ ਦੇ ਨੰਬਰ ਹੋਣ।
ਸਾਡੀਆਂ ਧੀਆਂ ਕਿਵੇਂ ਸੁਖੀ ਵਸਣ, ਕਿਵੇਂ ਵਸਣ, ਮੈਨੂੰ ਦੱਸ। ਜਦੋਂ ਪਹਿਲੇ ਨਮਾਜ਼ੀ ਨਹੀਂ ਵੇਖਿਆ, ਹਾਜੀ ਨਹੀਂ ਵੇਖਿਆ, ਪਹਿਲੇ ਉਹਦੀਆਂ ਸਿਫਤਾਂ ਨਹੀਂ ਵੇਖੀਆਂ, ਜਦੋਂ ਈਮਾਨ ਨਹੀਂ ਵੇਖੇਗਾ ਫਿਰ ਤੂੰ ਦੁੱਖ ਹੀ ਦੁੱਖ ਵੇਖੇਗਾ, ਜਦੋਂ ਈਮਾਨ ਵੇਖੇਗਾ ਫਿਰ ਸੁੱਖ ਹੀ ਸੁੱਖ ਵੇਖੇਗਾ। ਗੱਲ ਤੇ ਈਮਾਨ ਤੇ ਮੁੱਕਣੀ। ਹਜ਼ਰਤ ਮੁਬਾਰਕ ਦਾ ਘਰ ਵਸ ਪਿਆ। ਬੋਲੋ ਕੀ ਵਸ ਪਿਆ? ਘਰ ਵਸ ਗਿਆ। ਅੱਲਾਹ ਨੇ ਸਾਲ ਬਾਅਦ ਪੁੱਤਰ ਦਿੱਤਾ ਤੇ ਉਹਦਾ ਨਾਂ ਅਬਦੁੱਲਾ ਰੱਖ ਦਿੱਤਾ। ਬੋਲੋ ਕੀ ਰੱਖਿਆ? ਅਬਦੁੱਲਾ ਨਾਮ ਰੱਖਿਆ। ਜਵਾਨ ਹੋਇਆ ਤੇ ਲੱਖਾਂ ਹਦੀਸਾਂ ਦਾ ਹਾਫਿਜ਼ ਬਣ ਗਿਆ ਤੇ ਨਾਂ ਪੈ ਗਿਆ ਮੁਹੱਦਸ ਅਬਦੁੱਲਾ ਬਿਨ ਮੁਬਾਰਕ ਰਹਿਮਤੁੱਲਾਹ ਅਲੈਹ। ਬਾਪ ਵੀ ਨੇਕ, ਪੁੱਤਰ ਵੀ ਨੇਕ। ਮੈਂ ਲਫ਼ਜ਼ ਸਮਝਾਉਣ ਲੱਗਾ ਏਂ, ਜਦੋਂ ਪਿਓ ਆਖੇ ਪਾਣੀ ਚੋਰੀ ਦਾ ਲਾਉਣਾ ਹੈ, ਫਿਰ ਪੁੱਤਰ ਅੱਗੇ ਪਿਓ ਤਹੱਜਤਾਂ ਵੀ ਪੜ੍ਹੇ, ਪਰ ਪਿਓ ਨੂੰ ਪੁੱਤਰ ਨੇ ਆਖਣਾ ਬੜਾ ਵੱਡਾ ਬੇਈਮਾਨ ਹੈ, ਰਾਤ ਪਾਣੀ ਚੋਰੀ ਤੋੜਦਾ ਹੈ, ਦਿਨੇ ਤਹੱਜਤਾਂ ਪੜ੍ਹਦਾ ਹੈ। ਫਿਰ ਪੁੱਤਰ ਨੇ ਘੱਟਾ ਇੱਜ਼ਤ ਕਰਨੀ। ਉਹ ਪੁੱਤਰ ਆਂਦਾ ਈ, ਅੱਬਾ ਜੀ ਜੇ ਤੂੰ ਐਡੇ ਵੱਡੇ ਰੱਬ ਨੂੰ ਧੋਖਾ ਦੇ ਸਕਦਾ ਹੈ, ਮੈਂ ਤੈਨੂੰ ਨਹੀਂ ਧੋਖਾ ਦੇ ਸਕਦਾ। ਅੱਜ ਔਲਾਦ ਮਾਪਿਆਂ ਨੂੰ ਕਿਉਂ ਧੋਖੇ ਦੇ ਰਹੀ? ਮਾਪੇ ਅੱਲਾਹ ਨੂੰ ਧੋਖਾ ਦੇ ਰਹੇ ਨੇ। ਅੱਲਾਹ ਆਂਦਾ ਮੈਨੂੰ ਧੋਖਾ ਕੋਈ ਨਹੀਂ ਦੇ ਸਕਦਾ, ਹਰ ਕੋਈ ਆਪਣੇ ਆਪ ਨੂੰ ਹੀ ਧੋਖਾ ਦਿੰਦਾ ਹੈ। ਅੱਲਾਹ ਤੇ ਆਲਿਮੁਲ ਗੈਬ ਹੈ। ਕਿਉਂ ਵੀ ਅੱਜ ਦੀ ਤਕਰੀਰ ਪੱਲੇ ਬੰਨੋਗੇ ਨਾ ਇਨਸ਼ਾਅੱਲਾ? ਆੜੀ ਮੈਂ ਗੱਲਾਂ ਕਰ ਰਿਹਾ, ਤਕਰੀਰ ਕਰ ਰਿਹਾ, ਇਹਦੀ ਲੋੜ ਹੈਗੀ ਕਿ ਨਹੀਂ? ਘਰ ਘਰ ਲੋੜ ਏ, ਬਸਤੀ ਬਸਤੀ ਲੋੜ ਏ, ਹਰ ਘਰ ਦੀ ਜ਼ਰੂਰਤ ਹੈ ਤਕਰੀਰ, ਹਰ ਘਰ ਚ ਪਹੁੰਚੇ, ਈਮਾਨ ਬਣੇ, ਬਸਤੀਆਂ ਸਵਰਨ, ਘਰ ਵਸਣ, ਧੀਆਂ ਸੁਖੀ ਵਸਣ। ਦੌਲਤਾਂ ਨਾ ਵੇਖੀਂ, ਮਾਲ ਨਾ ਵੇਖੀਂ, ਜ਼ਮੀਨ ਨਾ ਵੇਖੀਂ, ਜੇ ਧੀ ਸੁਖੀ ਵਸਾਉਣੀ ਊ ਤੇ ਜਨਾਬ ਬੱਚੇ ਦਾ ਈਮਾਨ ਵੇਖੀਂ, ਰਿਜ਼ਕ ਦਾ ਜ਼ਿੰਮਾ ਨਾ ਤੇਰੇ ਕੋਲੇ ਨਾ ਸਹੁਰੇ ਕੋਲੇ, ਰਿਜ਼ਕ ਦਾ ਜ਼ਿੰਮਾ ਅਰਸ਼ ਵਾਲੇ ਦੇ ਕੋਲੇ। ਅਸੀਂ ਪਹਿਲੋਂ ਵੇਹਨੇ ਆਂ, ਇਹ ਸਹਿੰਦੇ ਨੇ। ਉਹ ਜੇ ਦੌਲਤਾਂ ਨਾਲ ਵਸਦੇ ਹੁੰਦੇ ਤੇ ਬੋਲੋ ਈਮਾਨ ਨਾਲ ਦੱਸੋ, ਜੇ ਦੌਲਤਾਂ ਨਾਲ ਵਸਦੇ ਹੁੰਦੇ ਤੇ ਬਾਦਸ਼ਾਹਾਂ ਦੀਆਂ ਤਲਾਕਾਂ ਹੋਣੀਆਂ ਸੀ? ਸਾਊਦੀ ਅਰਬ 'ਚ ਸਭ ਤੋਂ ਜ਼ਿਆਦਾ ਤਲਾਕਾਂ ਹੋ ਰਹੀਆਂ। ਮੈਂ ਵੇਖਿਆ ਸਭ ਤੋਂ ਜ਼ਿਆਦਾ ਤਲਾਕਾਂ ਦਾ ਜੁਰਮ ਹੈ ਉੱਥੇ। ਮੈਂ ਪੁੱਛਿਆ ਯਾਰ ਇਹ ਤਲਾਕਾਂ ਕਿਉਂ ਬਹੁਤੀਆਂ ਹੋ ਰਹੀਆਂ? ਕਹਿੰਦੇ ਨੇ ਬਸ ਅਦਮੇ ਬਰਦਾਸ਼ਤ ਹੈ, ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ।
ਅੱਜ ਵੀ ਵੇਖ ਲਓ, ਪਹਿਲੇ ਬਜ਼ੁਰਗੋ ਲਾਲ ਨੇਰੀ ਚੜ੍ਹਨੀ ਤੇ ਪਿੰਡ 'ਚ ਲੋਕਾਂ ਆਖਣਾ ਜਾਂ ਕਿਸੇ ਦੀ ਧੀ ਉਜੜੀ ਏ ਤੇ ਜਾਂ ਕੋਈ ਕਤਲ ਹੋਇਆ ਤੇ ਲਾਲ ਨੇਰੀ ਚੜ੍ਹੀ। ਕਹਿੰਦੇ ਸੀ ਕਿ ਨਹੀਂ ਕਹਿੰਦੇ? ਤੇ ਜੇ ਕਿਸੇ ਦੀ ਧੀ ਪਿੰਡ 'ਚ ਉਜੜਨ ਲੱਗਣੀ ਤੇ ਦੂਜੇ ਬੰਦਿਆਂ ਨੇ ਆਉਣਾ ਤੇ ਲੋਕਾਂ ਪਿੰਡਾਂ ਦਿਆਂ ਨੇ ਇਕੱਠਿਆਂ ਹੋ ਕੇ ਪੱਗਾਂ ਲਾਹ ਕੇ ਨਾ ਪੈਰਾਂ ਤੇ ਰੱਖ ਦੇਣੀਆਂ ਕਿ ਯਾਰ ਨਾ ਕਰੋ, ਧੀ ਉਜੜਦੀ ਚੰਗੀ ਨਹੀਂ ਲੱਗਦੀ, ਇਹਦੀ ਧੀ ਨਹੀਂ ਪਿੰਡ ਦੀ ਧੀ। ਤੇ ਜੇ ਉਜੜ ਜਾਣੀ ਤੇ ਮੇਰੀ ਨਾਨੀ ਭਿਸ਼ਤਨ ਮੈਨੂੰ ਗੱਲ ਸੁਣਾਉਂਦੀ ਹੁੰਦੀ ਸੀ, ਪੁੱਤਰ ਸਾਰੇ ਪਿੰਡ 'ਚ ਅੱਗ ਨਹੀਂ ਸੀ ਬਲਦੀ ਕਿ ਅੱਜ ਪਿੰਡ ਉਜੜ ਗਿਆ, ਅੱਜ ਸਾਰਾ ਪਿੰਡ ਉਜੜ ਗਿਆ। ਹੁਣ ਜਿਸ ਤਨ ਲੱਗੇ ਸੋ ਤਨ ਜਾਣੇ, ਦੁਖੀਏ ਦੀ ਗੱਲ ਦੁਖੀਆ ਜਾਣੇ, ਸੁਖੀਏ ਨੂੰ ਕੀ ਖਬਰਾਂ। ਹੁਣ ਚਾਚੇ ਤਾਏ ਆਪ ਧੀਆਂ ਉਜਾੜਦੇ, ਭਰਾ ਦੀਆਂ ਧੀਆਂ ਦੀਆਂ ਚੁਗਲੀਆਂ ਮਾਰਦੇ, ਭੈਣਾਂ ਦੀਆਂ ਧੀਆਂ ਦੀਆਂ ਚੁਗਲੀਆਂ ਮਾਰਦੇ ਨੇ। ਹਾਏ, ਜਦੋਂ ਧੋਤੀਆਂ ਤੇ ਪੱਗਾਂ ਦਾ ਰਿਵਾਜ ਹੁੰਦਾ ਸੀ, ਇੱਜ਼ਤਾਂ ਸਾਂਝੀਆਂ ਤੇ ਸਭ ਦਾ ਖਿਆਲ ਹੁੰਦਾ ਸੀ, ਕਤਲ ਕਿਸੇ ਨੂੰ ਵੀ ਕਿਸੇ ਦਾ ਨਹੀਂ ਮਾਫ ਹੁੰਦਾ ਸੀ, ਤਗੜੇ ਮਾੜੇ ਦੇ ਖੂਨ ਦਾ ਹਿਸਾਬ ਹੁੰਦਾ ਸੀ। ਉਦੋਂ ਲੱਖ ਭਾਵੇਂ ਕਾਫਰਾਂ ਦਾ ਰਾਜ ਹੁੰਦਾ ਸੀ, ਜਦੋਂ ਜੱਜ ਵੀ ਜਮਾਲਾ ਤੇ ਸਰਾਜ ਹੁੰਦਾ ਸੀ, ਉਦੋਂ ਇੱਜ਼ਤਾਂ ਸਾਂਝੀਆਂ ਸੀ। ਤੇ ਜਦੋਂ ਧੀ ਦੀ ਜੰਜ ਆਉਣੀ ਤੇ ਪਿੰਡ ਵਾਲਿਆਂ ਦੁੱਧ ਹੀ ਨਾ ਵੇਚਣਾ, ਚਲੋ ਉਧਰ ਜਾ ਕੇ ਦੁੱਧ ਦਿਓ, ਧੀ ਦੀ ਜੰਜ ਆਈ ਹੈ। ਤੇ ਜਿਹਦੀ ਟਾਹਲੀ ਸੁੱਕੀ ਹੋਣੀ ਉਹਨੇ ਪਹਿਲੋਂ ਹੀ ਆਖ ਹੋਣਾ ਬਾਲਣ ਉੱਥੋਂ ਮੇਰਾ ਵੱਢ ਲਿਆ। ਤੇ ਮੰਜੀਆਂ ਨਵੀਆਂ ਦੇਣੀਆਂ, ਬਿਸਤਰੇ ਨਵੇਂ ਦੇਣੇ ਪਿੰਡ ਵਾਲਿਆਂ ਕਿ ਤੁਹਾਡੇ ਪ੍ਰਾਹੁਣੇ ਆਉਣੇ, ਸੋਭਾ ਕਰਨਗੇ ਕਿ ਸੋਹਣੇ ਬਿਸਤਰੇ ਸਾਨੂੰ ਸਵਾਇਆ ਸੀ। ਐ ਸੀ ਤੇਰੀ ਅਸਲ, ਤੇਰੇ ਵੱਡਿਆਂ ਦਾ ਇੰਜ ਦਾ ਈਮਾਨ ਸੀ। ਤੂੰ ਅੱਜ ਸਾਰੇ ਪਿੰਡ ਦੀ ਬੇਇੱਜ਼ਤੀ ਕਰਕੇ ਸੌਣਾ ਹੈ, ਜਿੰਨਾ ਚਿਰ ਤੂੰ ਸੱਤਾਂ ਘਰਾਂ ਦੀ ਬਰੋਬੀ ਨਾ ਕਰ ਲਈ ਕਿ ਬੇਈਮਾਨ ਨੇ, ਓਨਾ ਚਿਰ ਤੈਨੂੰ ਨੀਂਦ ਹੀ ਨਹੀਂ ਆਉਂਦੀ। ਤੇ ਲਈਏ ਦਾ ਬੰਦਾ, ਭੱਖਰ ਦਾ, ਚੌਕ ਆਜ਼ਮ ਦਾ, ਲਾਹੌਰ ਚ ਕਿਸੇ ਨੂੰ ਮਿਲਣਾ, ਉਹਨੇ ਆਖਣਾ ਤੂੰ ਮੇਰੇ ਪਿੰਡ ਦਾ, ਰੋਟੀ ਖਾ ਕੇ ਜਾਣੀ। ਤੇ ਮਿਸਾਲ ਬਣੀ ਸੀ ਪਿੰਡ ਦਾ ਕੁੱਤਾ ਵੀ ਮਾਨ ਨਹੀਂ। ਉੱਚੀ ਬੋਲੋ ਪਿੰਡ ਦਾ, ਸਾਰੇ ਬੋਲੋ ਪਿੰਡ ਦਾ ਕੁੱਤਾ ਵੀ ਮਾਨ ਨਹੀਂ। ਅੱਜ ਕਿੰਨੇ ਤੁਸੀਂ ਬੈਠੇ, ਜ਼ਰਾ ਆਪਣੇ ਅੰਦਰ ਜ਼ਰਾ ਝਾਂਕੀਏ, ਕਿਤਨੇ ਜ਼ਰਾ ਸੋਚੀਏ ਜ਼ਰਾ ਗੌਰ ਨਾਲ ਕਿ ਐਸਾ ਈਮਾਨ ਹੁਣ ਰਹਿ ਗਿਆ? ਹੁਣ ਨਹੀਂ ਰਹਿ ਗਿਆ। ਇਹ ਮੇਰੀਆਂ ਅੱਖਾਂ 'ਚ ਕਿਉਂ ਆਂਸੂ ਆਏ? ਭਰਾ ਦੀ ਧੀ ਉਜੜਨ ਡਈ ਹੁੰਦੀ ਏ ਤੇ ਭਰਾ ਆਪਣੀ ਦੁਕਾਨ ਤੇ ਬੈਠੇ ਹੁੰਦੇ, ਬੈਠੇ ਹੁੰਦੇ ਨੇ ਕਿ ਨਹੀਂ? ਬੋਲੋ। ਮੈਂ ਸੁਣਿਆ ਸੀ, ਵੇਖਿਆ ਵੀ, ਮੈਨੂੰ 26 ਸਾਲ ਹੋ ਗਏ ਨੇ ਜੁਮਾ ਪੜਾਉਂਦੇ। ਕਿੰਨੇ ਸਾਲ? 26 ਸਾਲ। ਮੈਂ 26 ਵਰਿਆਂ 'ਚ ਵੀ ਦਿਨ ਵੇਖੇ ਕਿ ਪਿੰਡ ਵਿੱਚ ਮਰਗ ਹੋ ਜਾਣੀ ਤੇ ਵਿਆਹ ਵਾਲਿਆਂ ਨੇ ਵਾਜੇ ਰੋਕਦੇ ਨੇ ਵੀ ਸਾਡੇ ਪਿੰਡ ਕੋਈ ਵਾਜੇ ਲੈ ਕੇ ਨਾ ਵੜੇ, ਸਾਡੇ ਪਿੰਡ ਮਰਗ ਹੋਈ।
ਤੇ ਦੁਕਾਨਦਾਰ ਹੱਟੀ ਨਹੀਂ ਸੀ ਖੋਲਦੇ ਜਦ ਤੱਕ ਮਈਤ ਨੱਪ ਨਹੀਂ ਲੈਂਦੇ। ਉੱਚੀ ਬੋਲੋ, ਮਈਤ। ਪਿੰਡ 'ਚ ਦੁਕਾਨ ਨਹੀਂ ਖੁੱਲਦੀ। ਤੇ ਹੁਣ ਕਿੱਧਰ ਗਿਆ ਦਰਦ, ਕਿੱਧਰ ਗਿਆ ਪਿਆਰ, ਕਿੱਧਰ ਗਿਆ ਤੇਰਾ ਮੁਹੱਬਤਾਂ, ਕਿੱਧਰ ਗਈਆਂ ਇੱਜ਼ਤਾਂ, ਕਿੱਧਰ ਗਏ ਪਿਆਰ? ਐ ਸੁਣਿਆ ਜੀ, ਹਜ਼ਰਤ ਮੁਬਾਰਕ ਦਾ ਪੁੱਤਰ ਬੜਾ ਵੱਡਾ ਵਲੀ ਬਣ ਗਿਆ, ਲੱਖਾਂ ਹਦੀਸਾਂ ਦਾ ਹਾਫਿਜ਼ ਹਜ਼ਰਤ ਅਬਦੁੱਲਾ ਬਿਨ ਮੁਬਾਰਕ ਰਹਿਮਤੁੱਲਾਹ ਅਲੈਹ। ਤੇ ਕੰਮ ਕਿੱਡੀ ਵੱਡੀ ਸੁਣਾਉਣ ਲੱਗਾ, ਗੱਲ ਸੁਣਿਆ ਜੇ, ਈਮਾਨ ਕਿੱਡਾ ਵੱਡਾ ਹੈ, ਬਾਪ ਵੀ ਨੇਕ, ਪੁੱਤਰ ਵੀ ਨੇਕ। ਅਗਲੀ ਗੱਲ ਬੜੀ ਵੱਡੀ ਸੁਣਾਉਣ ਲੱਗਾ। ਯਹੂਦੀ ਨੇ ਮਕਾਨ ਵੇਚਣਾ ਲਾਤਾ ਤੇ ਮੁਬਾਰਕ ਪੁੱਛਣ ਚਲੇ ਗਏ। ਅਬਦੁੱਲਾ ਬਿਨ ਮੁਬਾਰਕ, ਓ ਯਹੂਦੀਆ, ਮਕਾਨ ਕਿਉਂ ਵੇਚਣ ਲੱਗਾ? ਉਹਨੇ ਕਿਹਾ ਮੈਨੂੰ ਲੋੜ ਪੈ ਗਈ ਏ। ਫਿਰ ਉਹਨੇ ਕਿਹਾ ਵੇਚਦਾ ਨਹੀਂ। ਉਹਨੇ ਕਿਹਾ ਮੇਰੇ ਜਿਹੜੇ ਆਪਣੇ ਯਹੂਦੀ ਨੇ ਨਾ, ਮਕਾਨ ਮੇਰਾ 4000 ਦਿਨਾਰ ਦਾ ਦਿਰਹਮ ਦਾ ਹੈ ਤੇ ਮੈਨੂੰ 2000 ਦਿਰਹਮ ਦੇ ਰਹੇ। ਹਜ਼ਰਤ ਅਬਦੁੱਲਾ ਬਿਨ ਮੁਬਾਰਕ ਦੀਆਂ ਅੱਖਾਂ ਡੁੱਲ ਪਈਆਂ। ਕਹਿੰਦਾ ਯਹੂਦੀ ਭਾਵੇਂ ਤੂੰ ਯਹੂਦੀ ਹੈ, ਤੂੰ ਹਮਸਾਇਆ ਚੰਗਾ ਹੈ ਮੇਰਾ, ਤੇ ਮੈਂ ਹੁਣ ਤੈਨੂੰ ਵੇਚਣ ਨਹੀਂ ਦੇਣਾ ਮਕਾਨ, ਸ਼ਾਮ ਤੱਕ ਮੇਰਾ ਇੰਤਜ਼ਾਰ ਕਰੀਂ। ਬੋਲੋ ਕਿੰਨੋਂ ਤੱਕ? ਉੱਚੀ ਬੋਲੋ। ਸ਼ਾਮ ਤੱਕ ਮੇਰਾ ਇੰਤਜ਼ਾਰ ਕਰੀਂ। ਜਿਹੜੇ ਵੇਲੇ ਸ਼ਾਮਾਂ ਪੈ ਗਈਆਂ, ਯਹੂਦੀ ਦਾ ਦਰਵਾਜ਼ਾ ਖੜਕਾਇਆ, ਯਹੂਦੀ ਅੰਦਰੋਂ ਨਿਕਲਿਆ। ਕਹਿੰਦੇ ਨੇ ਅਬਦੁੱਲਾ ਕਿਵੇਂ ਆਉਣੇ ਹੋਇਆ, ਦਰਵਾਜ਼ਾ ਖੋਲ ਤੇ ਸਹੀ ਨਾ। ਅੰਦਰ ਦਾਖਲ ਹੋਏ ਪੈਸੇ ਲੈ ਕੇ, ਥੈਲਾ ਪੈਸਿਆਂ ਦਾ 2000 ਦਿਰਹਮ ਵਿੱਚ, ਤੇ ਕਹਿਣ ਲੱਗਾ ਓ ਯਹੂਦੀਆ, ਆ 2000 ਦਿਰਹਮ ਦਿਨਾਰੀ ਝੋਲੀ ਕਰ, ਮੈਂ ਲੁੱਦ ਦੇਵਾਂ। ਝੋਲੀ ਵਿੱਚ ਪੈਸੇ ਲੁੱਦ ਦਿੱਤੇ। ਕਹਿੰਦਾ ਯਾਰ ਤੂੰ ਗਵਾਂਢ ਬੜਾ ਚੰਗਾ ਏ, ਮਕਾਨ ਨਾ ਵੇਚੀਂ, ਆ ਮੇਰੇ ਪੈਸੇ ਵਰਤ ਲੈ, ਜਦੋਂ ਹੋਣਗੇ ਉਦੋਂ ਦੇ ਦੇਵੀਂ। ਯਹੂਦੀ ਦੀਆਂ ਅੱਖਾਂ ਡੁੱਲ ਪਈਆਂ। ਯਹੂਦੀ ਆਂਦਾ ਏ ਆਪਣੇ ਪੈਸੇ ਕੋਲ ਰੱਖ। ਤੇ ਮੁਸਲਮਾਨ ਅਬਦੁੱਲਾ ਬਿਨ ਮੁਬਾਰਕ ਕਹਿੰਦੇ ਨੇ ਯਾਰ ਤੈਨੂੰ ਮੇਰੀ ਨੇਕੀ ਪਸੰਦ ਨਹੀਂ ਆਈ, ਪੈਸੇ ਮੋੜਦਾ ਪਿਆ ਵੇਂ। ਆਂਦਾ ਗੱਲ ਪੈਸਿਆਂ ਦੀ ਨਹੀਂ, ਪਹਿਲੇ ਉਸ ਨਬੀ ਦਾ ਕਲਮਾ ਪੜ੍ਹਾ ਜਿਹਨੇ ਤੈਨੂੰ ਅਖਲਾਕ ਸਿਖਾਇਆ ਹੈ। ਜਿਹਦੇ ਉਮਤੀ ਦਾ ਇਹ ਅਖਲਾਕ ਹੈ, ਉਹਦੇ ਨਬੀ ਦਾ ਅਖਲਾਕ ਕਿੱਡਾ ਉੱਚਾ ਹੋਏਗਾ। ਕਹਿਣ ਲੱਗਾ ਕਲਮਾ ਪੜ੍ਹਾ ਤੇ ਮੁਸਲਮਾਨ ਕਰ ਲੈ, ਤੇਰਾ ਮਜ਼ਹਬ ਕਿੱਡਾ ਚੰਗਾ ਏ, ਮੇਰੇ ਆਪਣਿਆਂ ਨੇ ਮੈਨੂੰ ਘਾਟਾ ਪਾਉਣਾ ਚਾਹਿਆ ਏ, ਤੂੰ ਮੇਰਾ ਮਕਾਨ ਵੀ ਨਹੀਂ ਵਿਕਣ ਦਿੱਤਾ।
ਅੱਜ ਮੈਂ ਪੁੱਛਣਾ ਚਾਹੁੰਦਾ ਇਸ ਚੌਕ ਆਜ਼ਮ ਦੇ ਪਿੰਡ ਵਿੱਚੋਂ ਮੈਂ ਸਵਾਲ ਕਰਨ ਲੱਗਾ ਵੀ, ਤੇਰੇ ਕਿੱਲੇ ਨੂੰ ਰਾਹ ਨਾ ਜਾਂਦਾ ਹੋਵੇ, 5 ਕਿੱਲੇ ਤੇਰੇ ਭਰਾ ਦੇ ਹੋਵਣ ਤੇ ਛੇਵੇਂ ਕਿੱਲੇ ਨੂੰ ਕੋਈ ਰਾਹ ਨਾ ਲੱਗਦਾ ਹੋਵੇ, ਉਹ ਤੇਰੇ ਗੁਆਂਢੀ ਦਾ ਹੋਵੇ, ਤੇਰੇ ਕਿੱਲੇ ਕਰੋੜ ਨੂੰ ਵਿਕਣ 5 ਕਰੋੜ ਦੇ, ਤੇ ਉਹਦੇ ਕਿੱਲੇ ਦਾ ਮੁੱਲ ਤੂੰ 25 ਲੱਖ ਪਾਵੇਂ ਕਿ ਤੇਰਾ ਰਾਹ ਕੋਈ ਨਹੀਂ, 25 ਲੱਖ ਦਾ ਮੈਨੂੰ ਦੇ ਦੇ, ਮੈਨੂੰ ਲੱਗਦਾ ਵੇ। ਮੈਂ ਸਵਾਲ ਕਰਾਂ, ਕਿਆਮਤ ਨੂੰ ਇੱਕ ਪਾਸੇ ਯਹੂਦੀ ਖੜਾ ਹੋਵੇਗਾ, ਇੱਕ ਪਾਸੇ ਮੁਸਲਮਾਨ ਤੇਰਾ ਗਵਾਂਢੀ ਖੜਾ ਹੋਵੇਗਾ, ਕੀ ਗਵਾਹੀ ਲੈ ਕੇ ਉੱਥੇ ਜਾਏਗਾ? ਮੌਲਾ, ਇਹ ਮੇਰਾ ਕਲਮੇ ਵਾਲਾ ਭਰਾ ਸੀ, ਇਹਦੇ 5 ਕਰੋੜ ਦੇ 5 ਕਿੱਲੇ ਵਿਕੇ ਸੀ, ਮੇਰਾ ਕਿੱਲਾ 25 ਲੱਖ ਦਾ ਇਹਨੇ ਲਿਆ ਸੀ। ਸਿਰਫ ਇੱਕੋ ਗੱਲ ਸੀ ਕਿ ਮੇਰਾ ਰਸਤਾ ਨਹੀਂ ਸੀ, ਪਰ ਕਲਮਾ ਉਸ ਨਬੀ ਦਾ ਪੜਿਆ ਸੀ ਜਿਹਦੇ ਯਾਰਾਂ ਨੇ ਮਦੀਨੇ ਵਿੱਚ ਅਨਸਾਰੀਆਂ ਨੇ ਮਕਾਨ ਵੰਡ ਲਏ, ਦੁਕਾਨਾਂ ਵੰਡ ਲਈਆਂ। ਜਿਹਦੀਆਂ ਦੋ ਬੀਵੀਆਂ ਸੀ, ਇੱਕ ਨੂੰ ਤਲਾਕ ਦੇ ਕੇ ਮੁਸਲਮਾਨ ਭਰਾ ਦੇ ਨਿਕਾਹ ਵਿੱਚ ਦੇ ਦਿੱਤੀ, ਉਹਨਾਂ ਦੁਕਾਨਾਂ ਵੰਡ ਲਈਆਂ, ਇਹਨੇ ਮੇਰਾ ਕਿੱਲਾ ਵੀ ਆਪਣੇ ਕਿੱਲੇ ਦੇ ਮੁਤਾਬਕ ਨਹੀਂ ਵਿਕਣ ਦਿੱਤਾ। ਦੱਸੋ ਕਿੰਨੇ ਮੁਸਲਮਾਨ ਬੈਠੇ ਜੇ ਜਿਹਦੀ ਪੈਲੀ ਨੂੰ ਰਾਹ ਨਾ ਹੋਵੇ, ਉਹਦੀਆਂ ਕਿੰਨੀਆਂ ਮਿੰਨਤਾਂ ਕਰਾਉਂਦੇ ਜੇ? ਉਹਦਾ ਟਰੈਕਟਰ ਨਹੀਂ ਲੰਘਣ ਦੇਣਾ, ਮੈਂ ਉਹਦੀ ਟਰਾਲੀ ਨਹੀਂ ਲੰਘਣ ਦੇਣੀ। ਚੱਲਿਆ ਜਾਂਦਿਆ, ਤੈਨੂੰ ਅੱਲਾ ਨੇ 10 ਕਿੱਲੇ ਦਿੱਤੇ ਨੇ ਰਾਹ ਤੇ, ਉਹਨੂੰ ਇੱਕ ਕਿੱਲਾ ਦਿੱਤਾ ਪਿੱਛੇ, ਤੇ ਜਿਹਨੂੰ ਮਰਲਾ ਰਹਿਣ ਲਈ ਵੀ ਨਹੀਂ ਦਿੱਤਾ ਉਹ ਤੇਰੇ ਨਾਲ ਜ਼ਿਆਦਾ ਸਜਦੇ ਪੈ ਰਿਹਾ, ਤੇ ਤੂੰ 10 ਕਿੱਲਿਆਂ ਵਾਲਿਆ ਹੋ ਕੇ ਫਰੌਨ ਬਣਿਆ ਪਿਆ। ਇੱਥੇ ਸ਼ੇਖੂਪੁਰੇ ਚ ਨਾ ਇੱਕ ਮਸਜਿਦ 'ਚ ਮੈਂ ਜੁਮਾ ਪੜ੍ਹਾਇਆ, ਉਹਨਾਂ ਮੈਨੂੰ ਕਿਹਾ ਆ ਨਾਲ ਦਾ ਬੰਦਾ ਮਸਜਿਦ ਦਾ ਪਾਣੀ ਨਹੀਂ ਲੰਘਣ ਦਿੰਦਾ। ਮੈਂ ਕਿਹਾ ਯਾਰ ਕਿੱਡਾ ਬੇਈਮਾਨ ਬੰਦਾ ਕਿ ਅੱਲਾ ਦੇ ਘਰ ਦਾ ਪਾਣੀ ਨਹੀਂ ਲੰਘਣ ਦਿੰਦਾ। ਮੈਂ ਕਿਹਾ ਇਨਸ਼ਾਅੱਲਾ ਆਪਾਂ ਉਹਦੀ ਮਿੰਨਤ ਕਰਨੇ ਆ, ਲੰਘਣ ਦੇਵੇ। ਉਹਨੇ ਕਿਹਾ ਨਹੀਂ, ਉਹੀ ਉਹਦੇ ਕੋਲ ਗਏ ਆ। ਉਹਨੇ ਕਿਹਾ ਮੇਰਾ ਮੋਇਆ ਪਿਓ ਕਬਰ ਚੋਂ ਕੱਢ ਕੇ ਉਹ ਆਖੇ ਨਾ ਮਸਜਿਦ ਦਾ ਪਾਣੀ ਲੰਘਣ ਦੇ, ਮੈਂ ਫਿਰ ਵੀ ਨਹੀਂ ਲੰਘਣ ਦੇਣਾ। ਓਏ ਹੋਏ ਹੋਏ, ਜਦੋਂ ਉਹਨੇ ਇਹ ਗੱਲ ਕਹੀ ਨਾ, ਮੈਨੂੰ ਅੱਗ ਲੱਗ ਗਈ। ਮੈਂ ਕਿਹਾ ਹੁਣ ਇਨਸ਼ਾਅੱਲਾ ਪਾਣੀ ਲੰਘੇ। ਮੈਂ ਉੱਥੇ ਡੀਸੀ ਕੋਲ ਗਿਆ। ਸੋਹਣੇ ਚੰਨ ਇੱਧਰ ਡੀਸੀ ਵਾਲਿਆ, ਇੱਧਰ ਵੇਖ, ਇੱਧਰ ਧਿਆਨ ਕਰ ਸੁਲੇਮਾਨ। ਡੀਸੀ ਮੇਰਾ ਯਾਰ ਸੀ, ਤੂੰ ਤਾਂ ਡੀਪੀਓ ਤੋਂ ਡਰਿਆ ਫਿਰਨਾ, ਸਪੀਕਰ ਨਹੀਂ ਲਿਆਂਦਾ ਹੀ। ਆ ਸੁਣ, ਨਵਾਜ਼ ਸ਼ਰੀਫ ਵਰਗੇ ਆਪਣੇ ਹੱਥ 'ਚ, ਤੂੰ ਡੀਪੀਓ ਨੂੰ ਰੋਣਾ।
ਅੱਲਾ ਅੱਲਾ, ਉੱਚਾ ਬੋਲ ਨਾ ਬੁਲਾਏ। ਆ ਸੁਣਿਆ, ਜਦੋਂ ਸਾਰੇ ਇਮਰਾਨ ਖਾਨ ਤੋਂ ਡਰ ਗਏ ਸੀ ਨਾ, ਮੈਂ ਉਦੋਂ ਵੀ ਬੋਲਦਾ ਸੀ। ਕਈ ਮੈਨੂੰ ਆਂਹਦੇ, ਨਾ ਬੋਲੀਂ, ਉਹਨਾਂ ਅੰਦਰ ਕਰ ਦੇਣਾ ਈ। ਤਾਇਆ ਕਹਿੰਦੇ ਸੀ, ਪਰ ਮੈਂ ਡਰਿਆ? ਉੱਚੀ ਬੋਲੋ। ਤੇ ਹੁਣ ਵੀ ਨਹੀਂ ਡਰਦਾ, ਹੁਣ ਵੀ ਅੱਲਾ ਤੋਂ ਡਰਨਾ। ਬੋਲੋ, ਕਿਹਦੇ ਤੋਂ? ਸਾਰੇ ਬੋਲੋ। ਤੇ ਡਰਨਾ ਵੀ ਅੱਲਾ ਤੋਂ। ਮੈਂ ਡੀਸੀ ਕੋਲ ਗਿਆ, ਮੈਂ ਕਿਹਾ, ਡੀਸੀ ਸਾਹਿਬ, ਅੱਜ ਤੁਹਾਨੂੰ ਜੰਨਤ ਦਾ ਟਿਕਟ ਨਾ ਲੈ ਦਾਂ ਅੱਲਾ ਕੋਲੋਂ? ਉਹ ਡੀਸੀ ਮੇਰੇ ਮੂੰਹ ਵੱਲ ਵੇਖ ਆਂਦਾ ਵੀ ਇਹ ਵਾਕਿਆ ਹੀ ਗੱਲ? ਮੈਂ ਆਖਿਆ, ਆਹੋ। ਮੈਂ ਸਿਰਫ ਤੇਰੇ ਸਾਈਨ ਹੋਣੇ ਤੇ ਜੰਨਤ ਤੈਨੂੰ ਲੱਭ ਜਾਣੀ। ਉਹਨੇ ਆਖਿਆ, ਦੱਸੋ। ਮੈਂ ਆਖਿਆ, ਮਸਜਿਦ ਦਾ ਪਾਣੀ ਨਹੀਂ ਬੰਦਾ ਲੰਘਣ ਦਿੰਦਾ। ਉਹਨੇ ਆਖਿਆ, ਅੱਛਾ। ਮੈਂ ਆਖਿਆ, ਨੁਕਤਾ ਤੈਨੂੰ ਮੈਂ ਦੱਸਦਾ, ਇਹਦਾ ਜਿਹੜਾ ਮਕਾਨ ਹੀ ਨਾ, ਇਹ ਹੈ ਗੈਰ ਕਾਨੂੰਨੀ। ਉਹਨੇ ਆਖਿਆ, ਅੱਛਾ। ਉਹਨੇ ਬੁਲਡੋਜ਼ਰ ਘੱਲਤਾ ਵੀ ਢਾਓ ਇਹਦਾ ਮਕਾਨ। ਬੋਲੋ। ਉਹਨੇ ਆ ਪਾਣੀ ਲੰਘਣ ਦੇਣਾ ਕਿ ਨਹੀਂ? ਜਿਹੜਾ ਲੰਘਣ ਨਹੀਂ ਦਿੰਦਾ, ਜਦੋਂ ਵੇਖਿਆ ਵੀ ਇਹ ਸਾਰਾ ਕੁਝ ਜਾਊ, ਆਂਦਾ ਲੰਘਣ ਦੇ। ਉਹ ਨਾਲਾ 200 ਫੁੱਟ ਮਨਜ਼ੂਰ ਕਰਾਇਆ, ਉਹ ਬਣ 500 ਗਿਆ। ਉਹ ਠੇਕੇਦਾਰ ਮੈਨੂੰ ਆਖੇ, ਯਾਰ ਪੈਸੇ ਥੋੜੇ ਨੇ, ਹੋਰ ਬਿੱਲ ਪਾਸ ਕਰਾ ਦੇ। ਮੈਂ ਫਿਰ ਗਿਆ ਡੀਸੀ ਕੋਲ, ਮੈਂ ਆਖਿਆ ਵੀ ਅੱਲਾ ਦੇ ਘਰ ਦਾ ਕੰਮ ਤੂੰ ਕਰਾਇਆ ਹੈ, ਆ 3-4 ਲੱਖ ਹੋਰ ਘਟਦਾ ਹੈ। ਉਹਨੇ ਕਿਹਾ ਦਰਖਾਸਤ ਲਿਖੋ। ਉਹ ਵੀ ਘੁੱਗੀ ਮਾਰਤੀ। 15 ਲੱਖ ਦਾ ਨਾਲਾ ਵੀ ਬਣਾਤਾ, ਪੀਸੀ ਵੀ ਪਵਾਤੀ, ਪਾਣੀ ਵੀ ਲੰਘ ਗਿਆ। 10 ਜਿਹਨੇ ਡੱਕਿਆ ਸੀ, ਉਹਦੇ ਪੱਲੇ ਕੀ ਰਿਹਾ? ਮੈਂ ਇੱਥੇ ਉਹਦਾ ਤਜ਼ਕਰਾ ਕਰ ਰਿਹਾ, ਕਿਆਮਤ ਨੂੰ ਖਰੇ ਕਿੰਨੇ ਛਿੱਤਰ ਪੈਣੇ। ਬੋਲੋ। ਮੈਂ ਇੱਥੇ ਵੇਖ ਲਓ ਤਜ਼ਕਰਾ ਕਰ ਰਿਹਾ ਤੇ ਕਰਨ ਭੈੜੇ ਲਫ਼ਜ਼ਾਂ ਹੀ ਦਿਆਂ। ਉਹ ਦੱਸੋ ਵੀ ਆ ਤੁਸੀਂ ਇਮਾਨ ਨਾਲ ਦੱਸੋ, ਕਿਆਮਤ ਨੂੰ ਜਦੋਂ ਅੱਲਾ ਨੇ ਉਠਾਇਆ, ਕਿਸੇ ਨੇ ਕਹਿਣਾ ਮੈਂ ਫਲਾਣੇ ਦਾ ਪਾਣੀ ਰੋਕਿਆ, ਕਿਸੇ ਨੇ ਕਹਿਣਾ ਮੈਂ ਫਲਾਣੇ ਦਾ ਰੋਕਿਆ। ਹੁਣ ਉਹਦਾ ਕੀ ਬਣੂ ਜਿਹੜਾ ਆਖੂ ਤੇਰੇ ਘਰ ਦਾ ਰੋਕਿਆ ਸੀ? ਉਹਦੇ ਪੱਲੇ ਕੀ ਰਵੇ? ਅੱਜ ਮੇਰੇ ਨਾਲ ਇੱਕ ਵਾਅਦਾ ਕਰੋ, ਮਸਜਿਦ ਕਿਸੇ ਦੀ ਵੀ ਬਣੇ, ਤੁਸੀਂ ਰੁਕਾਵਟ ਨਹੀਂ ਬਣਨਾ। ਓਏ ਮਸਜਿਦ ਕਿਸੇ ਦੀ ਵੀ ਹੋਵੇ ਤੇ ਘਰ ਕਿਹਦਾ ਹੈ? ਹੱਥ ਚੁੱਕੋ ਜ਼ਰਾ, ਮੈਨੂੰ ਪਤਾ ਲੱਗੇ। ਚੁੱਕੋ ਜ਼ਰਾ। ਘਰ ਤੇ ਅੱਲਾ ਦਾ, ਉੱਥੇ ਸਜਦਾ ਕਿਹਨੂੰ ਹੋਣਾ? ਤੇ ਅੱਲਾ ਜਾਣੇ ਤੇ ਉਹ ਜਾਣੇ। ਓਏ ਕਿਆਮਤ ਨੂੰ ਇਹਨਾਂ ਚ ਨਾ ਆ ਮੁੰਡਾ ਡੀਸੀ ਆਫਿਸ ਹੁੰਦਾ ਹੈ, ਇਹਨੂੰ ਪੁੱਛੋ ਉੱਥੇ ਮਸੀਤਾਂ ਦੇ ਕਿੰਨੇ ਕੇਸ ਡੀਸੀ ਕੋਲ। ਉੱਥੇ ਡੀਸੀ ਆਫਿਸ ਜਾ ਕੇ ਵੇਖੋ ਕਿੰਨੇ ਮੌਲਵੀ ਉੱਥੇ ਰੋਕਣ ਜਾਂਦੇ ਨੇ, ਅਸਾਂ ਮਸੀਤ ਨਹੀਂ ਬਣਨ ਦੇਣੀ। ਤੇ ਡੀਸੀ ਦਾੜ੍ਹੀ ਮੋਨੇ ਹੁੰਦੇ ਨੇ, ਉਹ ਆਂਹਦੇ ਅਸੀਂ ਆਮ ਹੋ ਕੇ ਮਸਜਿਦ ਬਣਾਉਣ ਦੀ ਇਜਾਜ਼ਤ ਦੇ ਰਹੇ, ਤੁਸੀਂ ਮੌਲਵੀ ਹੋ ਕੇ ਡੱਕਣ ਦਾ ਹੈ।
ਕਹਿੰਦੇ ਨੇ ਕਿ ਨਹੀਂ? ਬੋਲੋ ਬਈ। ਕਿੰਨੇ ਬੰਦੇ ਵਾਅਦਾ ਕਰਦੇ ਨੇ ਕਿ ਅਸੀਂ ਆਪਣਾ ਈਮਾਨ ਖਰਾਬ ਨਹੀਂ ਕਰਾਂਗੇ? ਪੱਕੀ ਗੱਲ ਹੈ। ਉਹ ਅਬਦੁੱਲਾ ਬਿਨ ਮੁਬਾਰਕ, ਬੋਲੋ, ਅਗਰ ਇਮਾਨਦਾਰ ਬਾਪ ਦਾ ਪੁੱਤਰ ਨਾ ਹੁੰਦਾ, ਉਹ ਵੀ ਖੋਚਲ ਹੁੰਦਾ, ਤੇ ਉਹਨੂੰ ਕਹਿੰਦਾ ਤੇਰੇ 2000 ਲਾਉਂਦੇ ਨੇ, ਆ ਮੇਰੇ ਕੋਲ ਨਗਦ ਹੀ 2100 ਫੜ। ਬੋਲੋ, ਨਗਦ ਹੀ ਤੇ ਮੈਨੂੰ ਫੜਾ। ਐ ਤੁਹਾਨੂੰ ਵਾਕਿਆ ਤਾਂ ਸੁਣਾਇਆ ਹੈ ਕਿ ਤੁਹਾਡੇ ਭਰਾ ਦਾ ਮਕਾਨ ਵਿਕਣ ਲੱਗੇ ਤੇ ਉਹਨੂੰ ਕਿਹਾ ਕਰ 2 ਲੱਖ ਮੇਰੇ ਕੋਲ ਉਧਾਰਾ ਲੈ ਲਾ, ਮਕਾਨ ਨਾ ਵੇਚੀਂ, ਤੇਰੇ ਬੱਚਿਆਂ ਦੀ ਛੱਤ ਬਣੀ ਰਵੇ, ਜਦੋਂ ਹੋਣਗੇ ਮੈਨੂੰ ਉਦੋਂ ਦੇ ਦੀਂ। ਪਰ ਅਸੀਂ ਤੇ ਤਾਂਘ ਰੱਖਦੇ ਹਾਂ, ਇਹ ਵੇਚੇ ਤੇ ਮੈਂ ਲਵਾਂ। ਬੋਲੋ, ਤੇ ਨਾਲ ਫਿਰ ਉਹਨੂੰ ਆਂਹਦੇ ਨੇ ਬਾਹਰ ਜੋ ਵੇਚਣਾ ਈ, ਮੈਨੂੰ ਹੀ ਦੇ ਦੇ। ਕਿਉਂ ਵੀ ਮੈਂ ਗੱਲਾਂ ਸਿੱਧੀਆਂ ਨਹੀਂ ਮਾਰਦਾ? ਇੰਜ ਹੀ ਹੈ ਨਾ? ਇਹ ਤੁਹਾਨੂੰ ਮੈਂ ਤਦ ਅੱਜ ਤਕਰੀਰ ਸੁਣਾਈ ਹੈ ਕਿ ਤੁਹਾਡਾ ਵੀ ਕੋਈ ਦਿਮਾਗ ਸਿੱਧਾ ਹੋਵੇ ਤੇ ਈਮਾਨ ਸਿੱਧਾ ਬਣਾ ਲਈਏ। ਹੁਣ ਸਾਡਾ ਈਮਾਨ ਬੜਾ ਉੱਚਾ ਹੈ। 19 ਗੜਵੀਆਂ ਦੁੱਧ ਤਿੰਨਾਂ ਮਹੀਆਂ ਦਾ ਹੋਵੇ ਨਾ, ਤੇ ਅਸੀਂ ਇੱਕ ਗੜਵੀ ਪਾਣੀ ਦੀ ਹੰਗਾਲ ਬਣਾ ਕੇ ਪਾ ਕੇ 20 ਪੂਰੀਆਂ ਕਰ ਦਿੰਦੇ। ਤੇ ਦੋਧੀ ਨੂੰ ਆਂਹਦੇ ਮੈਂ ਹੰਗਾਲ ਹੀ ਪਾਇਆ। ਕਹਿੰਦੇ ਨੇ ਕਿ ਨਹੀਂ? ਬੋਲੋ। ਮੇਰਾ ਇੱਕ ਦੋਧੀ ਮੈਨੂੰ ਦੁੱਧ ਦੇਣ ਆਉਂਦਾ ਹੈ। ਮੈਂ ਉਹਨੂੰ ਆਖਿਆ, ਯਾਰ ਇੰਨੇ ਦਿਨ ਹੋ ਗਏ ਨੇ ਚਾਹ ਨਹੀਂ ਸਹੀ। ਆਂਹਦਾ, ਮੌਲਵੀ ਜੀ ਤੁਹਾਨੂੰ ਖਾਲਸ ਤਦ ਨਹੀਂ ਦਿੰਦੇ, ਕਿਤੇ ਟੱਟੀਆਂ ਨਾ ਲੱਗ ਜਾਣ। ਵੇਖੋ ਮੌਲਾਨਾ ਸਾਹਿਬ, ਇਹ ਹਾਲਾਤ ਨੇ। ਆ ਤੁਸੀਂ ਹੁਣ ਕਣਕ ਬੀਜੀ, ਬੀਜਦੇ ਜੇ ਕਿ ਨਹੀਂ? ਜਿਹੜੇ ਕਿੱਲੇ ਦੀ ਕਣਕ ਵਿੱਚ ਮਿੱਟੀ ਆਵੇ, ਥੱਲਿਓਂ ਨਾੜ ਗਿੱਲਾ ਹੋ ਜੇ, ਮਿੱਟੀ ਨਾਲ ਆਵੇ, ਤੁਸੀਂ ਉਹਨੂੰ ਗਾਹੁਣ ਲੱਗਿਆਂ ਵੱਖਰੀ ਗਾਹੁੰਦੇ ਜੇ, ਤੇ ਜਿਹੜਾ ਕਿੱਲਾ ਚੰਗਾ ਹੋਵੇ ਉਹਨੂੰ ਗਾਹ ਕੇ ਆਪਣੇ ਘਰ ਲਿਜਾਂਦੇ ਜੇ, ਮਿੱਟੀ ਵਾਲੀ ਲੋਕਾਂ ਨੂੰ ਵੇਚਦੇ ਜੇ ਤੇ ਸਾਫ਼ ਆਪਣੇ ਘਰ ਲਿਜਾਂਦੇ ਜੇ। ਜਿਹਦੇ 'ਚ ਕੁੰਡੀ ਮਮਨੀ ਬਹੁਤੀ ਹੋਵੇ ਉਹ ਲੋਕਾਂ ਨੂੰ ਵੇਚਦੇ ਜੇ। ਜੇ ਤੁਹਾਨੂੰ ਕੋਈ ਉਲਾਮਾ ਦਵੇ, ਯਾਰ ਵਿੱਚ ਮਿੱਟੀ ਏ, ਤੇ ਕਹਿ ਲੈ ਮੈਂ ਤੈਨੂੰ ਛਾਨਾ ਮਾਰ ਕੇ ਦਵਾਂ ਹੁਣ। ਉਹ ਜਦੋਂ ਤੈਨੂੰ ਪਤਾ ਨਾੜ ਗਿੱਲਾ ਹੈ, ਤੂੰ ਵਾਢੀਂ ਨਾ। ਪਤਾ ਜੋ ਥੱਲੇ ਮਿੱਟੀ ਸਿੱਲ ਏ ਤੇ ਵਾਢੀਂ ਨਾ। ਇਹ ਕਿਹੜਾ ਛੋਲੀਆ ਜਿਹਦੇ ਨਾਲ ਰੇਤ ਝੜ ਜਾਣੀ? ਆ ਤੁਹਾਡੇ ਪਿੰਡਾਂ 'ਚ ਛੋਲੀਆ ਜਾਂਦਾ ਨਾ ਇੱਥੋਂ, ਉਹਦੇ ਨਾਲ ਰੇਤ ਝੜ ਜਾਂਦੀ, ਪਰ ਕਣਕ ਨਾਲ ਮਿੱਟੀ ਝੜਦੀ? ਉਹ ਜਾਂਦੀ ਏ ਛਾਨੇ 'ਚ, ਉੱਥੋਂ ਜਾਂਦੀ ਕਣਕ 'ਚ। ਹੁਣ ਕਣਕ ਜਿਸ ਭਾਅ ਵਿਕੀ, ਮਿੱਟੀ ਵੀ। ਤੇ ਉਹ ਅਗਲੀ ਸਫ਼ 'ਚ ਖਲੋ ਕੇ ਐਲਾਨ ਕਰਦਾ ਹੈ, ਆ ਪੰਜ ਪੱਖੇ ਮੇਰੇ ਲਾ ਲਓ ਮਸੀਤੇ। ਤੇ ਅੱਲਾ ਆਂਹਦਾ ਜਿਹੜਾ ਮਣ ਮਿੱਟੀ ਵੇਚ ਆਇਆ।
ਕਿਉਂ 100 ਮਣ ਕਣਕ ਹੋਵੇ, ਮਣ ਮਿੱਟੀ ਹੋ ਹੀ ਜਾਂਦੀ। ਕਿਉਂ ਜੀ? ਆਪ ਜਿੰਨੇ ਬੇਈਮਾਨ, ਮੈਂ 1 ਕਰੋੜ ਇਨਾਮ ਦੇਣਾ ਹੈ। ਲਈਏ ਦੇ ਚੌਕ 'ਚ, ਚੌਕ ਆਜ਼ਮ ਦੇ ਚੌਕ 'ਚ ਆਪਾਂ ਅਮਰੂਦਾਂ ਦੀ ਟੋਕਰੀ ਰੱਖ ਲੈਨੇ ਤੇ ਮੈਂ ਐਲਾਨ ਕਰਨਾ, ਹਜ਼ਰਾਤ, ਅੱਜ ਲਈਏ ਤੇ ਚੌਕ ਆਜ਼ਮ ਤੇ ਫਤਿਹਪੁਰ ਤੇ ਜਨਾਬ ਭੱਖਰ ਦੇ ਬੰਦਿਆਂ ਦਾ ਈਮਾਨ ਚੈੱਕ ਕਰਨਾ ਹੈ। Nasir madni ਆਇਆ ਹੈ ਤੇ ਕਰੋੜ ਦੀ ਉਹਨੇ ਅਮਰੂਦਾਂ ਦੀ ਟੋਕਰੀ ਲਈ ਤੇ ਕਰੋੜ ਹੀ ਇਨਾਮ ਰੱਖਿਆ ਹੈ। ਉਹ ਕਹਿੰਦਾ ਇੱਕ ਸ਼ਰਤ ਪੂਰੀ ਕਰੋ, ਕਰੋੜ ਰੁਪਈਆ ਇਨਾਮ ਲੈ ਜਾਓ। ਇੱਥੇ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਣੇ। ਯਾਰ, ਅਮਰੂਦਾਂ ਦੀ ਟੋਕਰੀ ਦਾ ਸਵਾਲ ਕੀ ਹੋਣਾ ਹੈ? ਉੱਥੇ ਮੈਂ ਖਲੋ ਕੇ ਅਮਰੂਦਾਂ ਦੀ ਟੋਕਰੀ ਆਪ ਲਿਆਵਾਂ, ਲਿਆ ਕੇ ਚੌਕ 'ਚ ਰੱਖਾਂ ਤੇ ਮੈਂ ਉਤਲੀ ਤਹਿ ਖੋਲਾਂ ਤੇ ਮੈਂ ਆਖਾਂ, ਲੋਕੋ ਵੇਖ ਲਓ, ਆ ਉਤਲੀ ਤਹਿ ਦੇ ਅਮਰੂਦ ਜਿਸ ਤਰ੍ਹਾਂ ਦੇ ਨੇ, ਥੱਲੜੀ ਤਹਿ ਤੱਕ ਇੰਜ ਦੇ ਕੱਢ ਦੋ, ਮੈਂ ਕਰੋੜ ਇਨਾਮ ਦੇ ਦੇਣਾ। ਨਿਕਲਣਗੇ? ਅਮਰੂਦ ਸਾਡੇ ਮੁਲਕ 'ਚ ਹੁੰਦੇ ਨੇ। ਬੋਲੋ, ਕਿੱਥੇ ਹੁੰਦੇ ਨੇ? ਅਮਰੂਦ ਸਾਡੇ ਮੁਲਕ 'ਚ ਹੈ ਕਿ ਨਹੀਂ? ਬਾਗ ਹੈਗੇ ਲੱਗੇ, ਤੋੜਨ ਵਾਲੇ ਵੀ ਮੁਸਲਮਾਨ, ਬਾਗ ਲਾਉਣ ਵਾਲੇ ਵੀ ਮੁਸਲਮਾਨ, ਪੈਲੀ ਵਾਲੇ ਵੀ, ਛਾਬੀਆਂ ਬਣਾਉਣ ਵਾਲੇ ਵੀ, ਉੱਤੇ ਅਖਬਾਰ ਲਪੇਟਣ ਵਾਲੇ ਵੀ। ਬੋਲੋ, ਜਿਹੜਾ ਨਾ ਬੋਲੇ ਬੇਈਮਾਨ ਪੱਕਾ। ਬੋਲੋ, ਜਿਨ੍ਹਾਂ ਛਾਬੀ ਬਣਾਈ ਉਹ ਵੀ, ਟੋਕਰੀ ਲਗਾਈ, ਉੱਥੇ ਰੱਖੀ, ਬੋਲੀ ਦਿੱਤੀ। ਹੁਣ ਮੈਨੂੰ ਜ਼ਰਾ ਸੋਚ ਕੇ ਦੱਸੋ, ਜਿਸ ਮੁਸਲਮਾਨ ਦੀ ਅਮਰੂਦਾਂ ਦੀ ਟੋਕਰੀ 600 ਦੀ, ਉਤਲੀ ਤਹਿ ਤੋਂ ਲੈ ਕੇ ਥੱਲੜੀ ਤਹਿ ਤੱਕ ਇੱਕੋ ਜਿਹੀ ਨਹੀਂ ਨਿਕਲ ਸਕਦੀ, ਉਹਨੇ ਸਾਦਕ ਤੇ ਅਮੀਨ ਦਾ ਕਲਮਾ ਕੀ ਪੜ੍ਹਿਆ? ਜਿਸ ਨਬੀ ਦੀ ਅਸੀਂ ਉਮਤ ਹਾਂ, ਲੋਕ ਆਂਹਦੇ ਸੀ ਉਹਦੇ ਜਿਹਾ ਤੋਲ ਵੀ ਕਿਸੇ ਦਾ ਨਹੀਂ ਤੇ ਬੋਲ ਵੀ।
ਵੀਰੋ, Nasir madni ਸਾਹਿਬ ਨੇ ਬਹੁਤ ਹੀ ਪਿਆਰੀਆਂ ਗੱਲਾਂ ਕੀਤੀਆਂ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜੀ ਸੱਚ ਗੱਲ ਹੈ ਨਾ, ਉਹ ਕੀਤੀ। ਜ਼ਿਆਦਾਤਰ ਕੀ ਹੁੰਦਾ ਵੈ ਕਿ ਸਾਡੇ ਮੁਸਲਮਾਨ ਵੀ ਵਿਦਵਾਨ, ਹਿੰਦੂ, ਸਿੱਖਾਂ ਦੇ ਸਾਰੇ ਪ੍ਰਚਾਰਕ ਜਿਹੜੇ ਵੀ ਹੁੰਦੇ ਆ, ਉਹ ਅਗਰ ਦੂਸਰੇ ਮਜ਼ਹਬ ਦਾ ਬੰਦਾ ਕੋਈ ਚੰਗੀ ਕੰਮ ਕਰਦਾ, ਚੰਗੀ ਗੱਲ ਕਰਦਾ ਹੈ, ਤੇ ਵੀਰੋ ਉਹਦੇ ਬਾਰੇ ਉਹ ਨਹੀਂ ਦੱਸਦੇ। ਜਿਹੜਾ ਕੋਈ ਮਾੜੀ ਗੱਲ ਕਰਦੇ ਆ, ਮਾੜੇ ਕੰਮ ਹੁੰਦੇ ਆ, ਉਹ ਦੱਸਦੇ ਆ, ਜਿਹਦੇ ਨਾਲ ਨਫ਼ਰਤਾਂ ਫੈਲਦੀਆਂ ਵਾ, ਜਿਹਦੇ ਨਾਲ ਦੂਰੀਆਂ ਵਧਦੀਆਂ ਵਾ। ਲੇਕਿਨ ਮੌਲਾਨਾ Nasir madni ਸਾਹਿਬ ਨੂੰ ਮੈਂ ਸਲੂਟ ਪੇਸ਼ ਕਰਨਾ ਵੈਂ ਕਿ ਜਿਹੜੇ ਸਿੱਖਾਂ ਦੇ ਪੋਜ਼ਿਟਿਵ ਕੰਮਾਂ ਦੇ ਬਾਰੇ ਦੱਸ ਰਹੇ ਆ, ਉਹ ਕੰਮ ਜਿਹੜੇ ਚੰਗੇ ਕੰਮ ਆ। ਵੀਰੋ, ਕਿਸੇ ਵੀ ਕੌਮ ਦਾ ਬੰਦਾ ਹੋਵੇ, ਕੋਈ ਵੀ ਤਾਲੁਕ ਰੱਖਣ ਵਾਲਾ ਹੋਵੇ, ਜਿਹੜਾ ਚੰਗਾ ਕੰਮ ਕਰਦਾ ਹੋਵੇ, ਉਹਨੂੰ ਸਾਨੂੰ ਚੰਗਾ ਕਹਿਣਾ ਚਾਹੀਦਾ, ਕਿਉਂਕਿ ਪਿਆਰ ਮੁਹੱਬਤ ਇਸ ਤਰ੍ਹਾਂ ਅੱਗੇ ਵਧੇਗਾ। ਤੇ ਭਾਈਚਾਰੇ ਨੂੰ ਫੈਲਾਉਣ ਵਾਸਤੇ ਮੌਲਾਨਾ Nasir madni ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਆ, ਸਿੱਖਾਂ ਦੇ ਚੰਗੇ ਕੰਮਾਂ ਦੇ ਬਾਰੇ ਦੱਸ ਰਹੇ ਆ। ਕੋਈ ਸਾਡੇ ਮੁਸਲਮਾਨ ਵੀਰਾਂ ਨੂੰ ਇਹ ਗੱਲ ਮਾੜੀ ਵੀ ਲੱਗੀ ਹੋਏਗੀ ਤਾਂ ਨੈਗੇਟਿਵ ਕਮੈਂਟ ਵੀ ਕਰਨਗੇ, ਲੇਕਿਨ ਕੋਈ ਗੱਲ ਨਹੀਂ, ਜਿਹੜੀ ਚੰਗੀ ਗੱਲ ਹੈ ਵੀਰੋ ਚੰਗੀ ਹੈ, ਜਿਹੜਾ ਹੱਕ ਦੀ ਗੱਲ ਹੈ ਉਹ ਹੱਕ ਦੀ ਗੱਲ ਹੈ। ਤੇ ਮੈਨੂੰ ਤੇ ਬਹੁਤ ਵਧੀਆ ਵੀਡੀਓ ਲੱਗੀ ਤੇ ਮੇਰੇ ਬੋਲਣ ਵਾਸਤੇ ਮਦਨੀ ਸਾਹਿਬ ਨੇ ਕੋਈ ਛੱਡਿਆ ਨਹੀਂ, ਸਾਰੀਆਂ ਗੱਲਾਂ ਵੀਰੋ ਨਾਲ ਬੜੀ ਡਿਟੇਲ ਨਾਲ ਕੀਤੀਆਂ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।